ਘਰ ਵਿੱਚ ਚੱਲਦੇ ਨੇ ਸਿਰਫ ਦੋ ਪੱਖੇ, ਲੇਕਿਨ ਬਿੱਲ ਆਇਆ 68,840 ਰੁਪਏ। ਖਬਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਹਲਕਾ ਚੱਬੇਵਾਲ ਦੇ ਪਿੰਡ ਹਰਮੋਈਆ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਵਿਧਵਾ ਮਹਿਲਾ ਦੇ ਘਰ ਦਾ ਬਿਜਲੀ ਦਾ ਬਿੱਲ 68,840 ਰੁਪਏ ਆ ਗਿਆ। ਇਸ ਵੱਡੇ ਬਿੱਲ ਕਰਕੇ ਮਹਿਲਾ ਬਹੁਤ ਪਰੇਸ਼ਾਨ ਹੈ। ਵਿਧਵਾ ਮਹਿਲਾ ਬਿਮਲਾ ਦੇਵੀ ਨੇ ਦੱਸਿਆ ਕਿ 23 ਅਗਸਤ ਨੂੰ ਉਹਨਾਂ ਦੇ ਘਰ ਦਾ ਬਿਜਲੀ ਦਾ ਬਿੱਲ ਕਰੀਬ 64,000 ਰੁਪਏ ਆਇਆ ਸੀ। ਉਸ ਤੋਂ ਬਾਅਦ ਉਹ ਬਿਜਲੀ ਵਿਭਾਗ ਦੇ ਦਫ਼ਤਰ ਗਈ ਅਤੇ ਸ਼ਿਕਾਇਤ ਦਰਜ ਕਰਵਾਈ। ਲਗਭਗ ਇੱਕ ਮਹੀਨੇ ਬਾਅਦ ਬਿਜਲੀ ਕਰਮਚਾਰੀ ਉਹਨਾਂ ਦੇ ਘਰ ਆਏ, ਮੀਟਰ ਉਤਾਰ ਕੇ ਲੈ ਗਏ, ਕੰਪਨੀ ਨੂੰ ਭੇਜਿਆ, ਜਿੱਥੋਂ ਦੱਸਿਆ ਗਿਆ ਕਿ ਮੀਟਰ ਤਾਂ ਬਿਲਕੁਲ ਠੀਕ ਹੈ। ਬਿਮਲਾ ਦੇਵੀ ਨੇ ਕਿਹਾ ਕਿ ਉਹਨਾਂ ਦੇ ਘਰ ਦੇ ਵਿੱਚ ਸਿਰਫ ਇੱਕ ਪੱਖਾ ਤੇ ਦੋ ਲਾਈਟਾਂ ਹੀ ਨੇ, ਫਿਰ ਇੰਨਾ ਵੱਡਾ ਬਿੱਲ ਕਿਵੇਂ ਹੋ ਸਕਦਾ ਹੈ? ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਤੀ ਦੀ ਮੌਤ 2007 ਵਿੱਚ ਹੋ ਗਈ ਸੀ। ਉਹ ਲੋਕਾਂ ਦੇ ਘਰ ਕੰਮ ਕਰਕੇ ਇਕੱਲੇ ਪੁੱਤਰ ਨੂੰ ਪੜ੍ਹਾ ਰਹੀ ਹੈ। ਉਹਨਾਂ ਦੇ ਪੁੱਤਰ ਨੇ ਕਿਹਾ ਕਿ ਉਹ ਕਾਲਜ ਤੋਂ ਛੁੱਟੀਆਂ ਲੈ ਕੇ ਕਈ ਵਾਰ ਬਿਜਲੀ ਵਿਭਾਗ ਦੇ ਚੱਕਰ ਲਾ ਚੁੱਕਾ ਹੈ, ਜਿਸ ਨਾਲ ਉਸ ਦੀ ਪੜ੍ਹਾਈ ਵੀ ਪ੍ਰਭਾਵਿਤ ਹੋ ਰਹੀ ਹੈ। ਬਿਜਲੀ ਵਿਭਾਗ ਵੱਲੋਂ ਉਹਨਾਂ ਨੂੰ ਕੋਈ ਵੀ ਠੋਸ ਜਵਾਬ ਨਹੀਂ ਦਿੱਤਾ ਜਾ ਰਿਹਾ।
68,000 ਰੁਪਈਆ ਬਿੱਲ ਹੋ ਗਿਆ ਜੀ ਹੁਣ ਤੱਕ।
ਕੀ ਕੀ ਚੱਲਦਾ ਘਰ 'ਚ ਤੁਹਾਡੇ?
ਇੱਕ ਪੱਖਾ ਚੱਲਦਾ, ਬਾਕੀ ਇੱਕ ਲਾਈਟ ਚੱਲਦੀ ਹੈ।
ਹੂੰ। ਤੇ ਜਦੋਂ ਗਏ ਬਿਜਲੀ ਵਾਲਿਆਂ ਦੇ ਕੋਲ ਤਾਂ ਕੀ ਕਹਿੰਦੇ ਆ ਉਹ?
ਅਤੇ ਪਹਿਲਾਂ ਜੀ ਅਪ੍ਰੈਲ ਦੇ ਵਿੱਚ ਸਾਨੂੰ 0 ਰੁਪਈਏ ਬਿੱਲ, -60 ਰੁਪਏ ਬਿੱਲ ਆਇਆ ਸੀ।
ਹੂੰ।
ਉਹ ਤੋਂ 3 ਮਹੀਨੇ ਬਾਅਦ ਸਾਨੂੰ 64,000 ਰੁਪਈਆ ਬਿੱਲ ਆ ਗਿਆ।
ਅੱਛਾ ਜੀ।
ਅਤੇ ਫਿਰ ਅਸੀਂ ਗਏ ਉੱਥੇ, ਲੈਟਰ ਲਿਖ ਕੇ ਦਿੱਤੀ ਵੀ ਸਾਡਾ ਮੀਟਰ ਖਰਾਬ ਆ, ਮਤਲਬ ਜ਼ਿਆਦਾ ਬਿੱਲ ਆ ਗਿਆ ਲੋੜ ਤੋਂ।
ਹੂੰ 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 ਹੂੰ।
ਅਤੇ ਫਿਰ ਉਹਨਾਂ ਨੇ ਕਿਹਾ ਵੀ ਇੱਦਾਂ ਕਰੋ, ਇਹਨੂੰ ਮੀਟਰ ਨੂੰ ਚੈਲੰਜ ਕਰ ਦਿਉ। ਫਿਰ ਅਸੀਂ ਲੈਟਰ ਲਿਖ ਦਿੱਤੀ, ਚੈਲੰਜ ਦਾ ਹੋ ਗਿਆ।
ਓਕੇ। ਹੂੰ ਹੂੰ ਹੂੰ।
ਉਹ ਤੋਂ ਬਾਅਦ ਮਹੀਨੇ ਕੁ ਬਾਅਦ ਉਹ ਆਏ ਆ ਲਾਉਣ ਵੀ ਮੀਟਰ।
ਹੂੰ ਹੂੰ।
ਅਤੇ ਜਿਹੜਾ ਲਾਈਨਮੈਨ ਆਇਆ ਸੀ, ਉਹਨੇ ਜਦੋਂ ਮੀਟਰ ਲਾਇਆ ਆ ਅਤੇ ਉਹ ਕਹਿੰਦਾ ਜੀ ਤੁਸੀਂ ਨਾਲ ਜਾਣਾ। ਮੈਂ ਕਿਹਾ ਮੈਂ ਨਾਲ ਚੱਲ ਜਾਊਂਗਾ, ਵੀ ਜਦੋਂ ਚੈੱਕ ਕਰਾਉਣਾ ਤੁਸੀਂ ਮੈਨੂੰ ਫੋਨ ਕਰ ਦਿਓ।
ਹੂੰ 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 ਹੂੰ।
ਅਤੇ ਉਹ ਕਹਿੰਦਾ ਤੁਸੀਂ ਇੱਥੇ ਸਾਈਨ ਕਰੋ, ਸਾਈਨ ਮੇਰੇ ਤੋਂ ਕਰਾ ਲਏ ਆ। ਅਤੇ ਜਦੋਂ ਲੈ ਕੇ ਗਏ ਮੀਟਰ ਉੱਦਾਂ ਲਾਹ ਕੇ ਲੈ ਗਏ, ਉੱਦਾਂ ਮੈਨੂੰ ਜਦੋਂ ਚੈਕਿੰਗ ਕਰਾਉਣ ਲੈ ਕੇ ਜਾਣਾ ਸੀ, ਮੈਨੂੰ ਫੋਨ ਨਹੀਂ ਕੀਤਾ ਉਹਨਾਂ ਨੇ ਉੱਦਾਂ।
ਹੂੰ ਹੂੰ।
ਅਤੇ ਉਹ ਤੋਂ ਹੁਣ 4-5 ਮਹੀਨੇ ਬਾਅਦ, 10 ਕੁ ਦਿਨ ਪਹਿਲਾਂ ਮੈਂ ਹੁਣ ਗਿਆ ਸੀ। ਉਹ ਤੋਂ ਬਾਅਦ ਮੈਂ ਲਗਾਤਾਰ ਨਾ ਹਰੇਕ ਮਹੀਨੇ ਵਿੱਚ ਦੋ ਦੋ ਗੇੜੇ ਮਾਰ ਰਹੀ ਆ ਹੁਣ ਤੱਕ।
ਹੂੰ। ਠੀਕ ਹੈ।
ਅਤੇ ਹੁਣ ਜਦੋਂ ਮੈਂ ਗਿਆ ਸੀ, ਉਹ ਕਹਿੰਦੇ, ਪਹਿਲਾਂ ਕਹਿੰਦੇ ਸੀ ਰਿਪੋਰਟ ਬਣ ਜਾਊਗੀ, ਜਦੋਂ ਬਣ ਜਾਊਗੀ ਤੁਹਾਡੇ ਘਰ ਆਪਣੇ ਆਪ ਆ ਜਾਊਗੀ।
ਹੂੰ ਹੂੰ।
ਇੱਦਾਂ ਜਾਂਦਾ ਰਿਹਾ, ਜਾਂਦਾ ਰਿਹਾ, ਹਰੇਕ ਮਹੀਨੇ ਦੋ ਤਿੰਨ ਗੇੜੇ ਮਾਰਦਾ ਰਿਹਾ। ਅਤੇ ਹੁਣ ਜਦੋਂ ਮੈਂ ਗੇੜੇ ਮਾਰੇ ਆ 10 ਕੁ ਦਿਨ ਪਹਿਲਾਂ, ਕਹਿੰਦੇ ਰਿਪੋਰਟ ਆ ਗਈ ਹੈ। ਉਹ ਕਹਿੰਦੇ ਤੁਹਾਡਾ ਮੀਟਰ ਸਹੀ ਸੀਗਾ, ਵੀ ਬਿੱਲ ਤੁਹਾਡਾ ਸਹੀ ਆ, ਇਹ ਮੀਟਰ ਗਲਤ ਨਹੀਂ ਸੀਗਾ।
ਹੂੰ। ਓਕੇ।
ਜਦੋਂ ਮੀਟਰ ਲੈ ਕੇ ਗਏ ਸੀਗੇ ਅਤੇ ਮੈਂ ਮੀਟਰ ਦੀ ਫੋਟੋ ਖਿੱਚੀ ਸੀ, ਥੱਲੇ ਜਲਿਆ ਸੀਗਾ।
ਓਕੇ।
ਅਤੇ ਉਹ ਕਹਿੰਦੇ ਹੁਣ ਤੁਹਾਨੂੰ ਇਹ ਜਿਹੜਾ ਬਿੱਲ ਆ ਉਹ ਉਤਾਰਨਾ ਹੀ ਪੈਣਾ ਆ। ਮੈਂ ਕਿਹਾ ਜੀ ਅਸੀਂ ਇੰਨਾ ਬਿੱਲ ਨਹੀਂ ਉਤਾਰ ਸਕਦੇ।
ਹੂੰ ਹੂੰ ਹੂੰ। ਘਰ 'ਚ ਕਮਾਉਣ ਵਾਲਾ ਕੌਣ ਆ?
ਤੁਸੀਂ ਸਾਡੇ ਕਮਾਉਣ ਵਾਲਾ ਕੋਈ ਨਹੀਂ ਹੈਗਾ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ 2007 ਤੋਂ।
ਹੂੰ ਹੂੰ।
ਬਾਕੀ ਮੰਮੀ ਆ ਦਿਹਾੜੀਦਾਰ ਰਹੀਆਂ ਸੀ। ਅਤੇ ਮੈਂ ਹੁਣ ਪੜ੍ਹਦਾ ਹਾਂ, MA ਕਰਕੇ ਹਟਿਆ ਜੀ ਹਜੇ ਹੁਣੇ।
ਤੁਸੀਂ ਕੀ ਕਰਦੇ ਹੋ? ਤੇ ਕਿੰਨੇ ਕੁ ਗੇੜੇ ਮਾਰੇ ਬਿਜਲੀ ਵਾਲਿਆਂ ਦੇ, ਪੜ੍ਹਾਈ ਦਾ ਕਿੰਨਾ ਕੁ ਲੋਸ ਹੋਇਆ ਤੁਹਾਡੇ?
ਮੈਂ ਹਰੇਕ ਵਾਰ ਕਾਲਜ ਤੋਂ ਛੁੱਟੀ ਕਰ ਕਰਕੇ ਜਾਂਦਾ ਰਿਹਾ ਵਾਰ ਵਾਰ, ਮਹੀਨੇ ਵਿੱਚ ਦੋ ਦੋ ਤਿੰਨ ਤਿੰਨ ਗੇੜੇ ਮਾਰਦਾ ਰਿਹਾ।
ਹੂੰ। ਠੀਕ ਹੈ ਜੀ।
ਬਹੁਤ ਜ਼ਿਆਦਾ ਸਾਡਾ ਲੋਸ ਹੋਇਆ ਟਾਈਮ ਦਾ ਵੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਸਾਡਾ ਜਿਹੜਾ ਬਿੱਲ ਹੈ ਉਹ ਮਾਫ਼ ਕੀਤਾ ਜਾਵੇ। ਅਤੇ ਹੁਣ ਇਹ ਕਹਿੰਦੇ ਕਮੇਟੀ ਬੈਠੂਗੀ, ਤੁਹਾਨੂੰ ਪਹਿਲਾਂ 20% ਉਤਾਰਨਾ ਪਊਗਾ, ਫਿਰ ਕਮੇਟੀ ਜਿੱਦਾਂ ਚਾਹੂੰਗੀ ਉੱਦਾਂ ਹੋਊਗਾ, ਵੀ ਬਿੱਲ ਮਾਫ਼ ਤੁਹਾਨੂੰ ਪੈਣਾ ਹੀ ਆ, ਅਸੀਂ ਮਾਫ਼ ਨਹੀਂ ਕਰ ਸਕਦੇ।
ਹੂੰ ਹੂੰ।
ਅਤੇ ਮੀਟਰ ਜੇ ਖਰਾਬ ਨਹੀਂ ਸੀਗਾ, ਫਿਰ ਲਾਹ ਕੇ ਕਾਹਤੇ ਲੈ ਕੇ ਗਏ ਸੀ? ਇਹ ਵੀ ਗੱਲ ਹੈ।
ਕੀ ਕਿਸੇ ਉੱਚ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ?
ਹਾਂਜੀ, ਮੈਂ ਉੱਥੇ ਤੱਕ SDO ਸਾਹਿਬ ਤੋਂ ਵੀ ਗਿਆ, ਉਹ ਕਹਿੰਦਾ ਮੈਂ ਨਹੀਂ ਕੁਛ ਵੀ ਕਰ ਸਕਦਾ, ਕਮੇਟੀ ਮੂਹਰੇ ਜੋ ਵੀ ਕਹਿਣਾ ਉਹਦੇ ਮੂਹਰੇ ਕਿਹੋ।
ਜੀ ਇਹ।
ਬਿੱਲ ਸਾਡਾ 68,000 ਕੁਛ ਪੈਸੇ ਉੱਪਰ।
ਅੱਛਾ ਜੀ।
ਆਹੋ, ਅਸੀਂ ਬਹੁਤ ਗੇੜੇ ਮਾਰੇ ਉਹਨਾਂ ਦੇ, 15 ਦੁਪਹਿਰ ਨੂੰ ਤਾਂ ਦੁਪਹਿਰ ਨੂੰ, ਸਵੇਰ ਨੂੰ ਤਾਂ ਸਵੇਰ ਨੂੰ ਅਸੀਂ ਜਾਂਦੇ ਰਹੇ, ਸਾਡੀ ਸੁਣੀ ਨਹੀਂ ਉੱਥੇ ਕਿਸੇ ਨੇ ਵੀ।
ਘਰ 'ਚ ਕੀ ਕੀ ਕੁਝ ਚੱਲਦਾ ਤੁਹਾਡੇ?
ਘਰ 'ਚ ਤੁਹਾਡੇ ਸਾਹਮਣੇ ਦੇਖ ਲਓ ਜੋ ਕੁਛ ਹੈਗਾ। ਉਹ ਵੀ ਦੇਖਣ ਆਏ ਸੀਗੇ।
ਹੂੰ ਹੂੰ ਅੱਛਾ ਜੀ।
ਤਾਂ ਉਹਨੇ ਤਾਂ ਕਿਹਾ ਵੀ ਤੁਹਾਡੇ ਘਰ 'ਚ ਕੁਛ ਨਹੀਂ ਹੈਗਾ।
ਹੂੰ ਹੂੰ ਹੂੰ
ਤਾਂ ਉਹਨੇ ਪਰ ਸਾਡੀ ਸੁਣੀ ਨਹੀਂ ਉੱਥੇ।
ਘਰ 'ਚ ਕਮਾਉਣ ਵਾਲਾ ਕੌਣ ਹੈ?
ਕਮਾਉਣ ਵਾਲਾ ਸਾਡੇ ਕੋਈ ਨਹੀਂ ਹੈਗਾ ਜੀ।
ਹੂੰ। ਬੱਚਾ ਛੋਟਾ ਆ?
ਹਾਂਜੀ।
ਹਸਬੈਂਡ ਦੀ ਡੈਥ ਕਦੋਂ ਹੋਈ ਸੀ?
ਉਹਦੀ ਹੋਈ ਸੀ 7 ਵਿੱਚ।
ਤੇ ਕਿੱਦਾਂ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਜੀ?
ਇੱਦਾਂ ਹੀ ਹੈ ਜੀ, ਦਿਹਾੜੀ ਦਾ ਪਾਇਆ ਮਾੜਾ ਮੋਟਾ ਮੈਂ ਕਰਦੀ ਹਾਂ, ਹਜੇ ਬੇਟਾ ਤਾਂ ਮੇਰਾ ਪੜ੍ਹਦਾ ਹੈ ਜੀ। ਪੜ੍ਹ ਕੇ ਹਟਿਆ ਹੀ ਆ ਹੁਣੇ।
ਅੱਛਾ ਜੀ।
ਜਿਹੜਾ ਬਿੱਲ ਦੱਸ ਰਹੇ ਹੋ ਇਸ ਮਹੀਨੇ ਦਾ ਹੈ ਕਿ ਪੁਰਾਣਾ ਬਿੱਲ? ਕਿੰਨੇ ਚਿਰ ਤੋਂ ਉਹਨਾਂ ਨੇ ਦੱਸਿਆ ਵੀ ਕਿੰਨੇ ਟਾਈਮ ਦਾ ਬਿੱਲ ਹੈ ਇਹ?
ਇਹ ਬਿੱਲ ਨੂੰ ਛੇਵੇਂ ਦਾ ਪੰਜ
ਤੁਸੀਂ ਸਾਹਮਣੇ ਦੇਖੇ।
ਪੰਜਵੇਂ ਛੇਵੇਂ ਮਹੀਨੇ ਦਾ ਇਹ ਬਿੱਲ ਆ। ਪੰਜ।
ਉਹ ਤੋਂ ਬਾਅਦ ਤੁਸੀਂ ਅਲੱਗ-ਅਲੱਗ ਜਗ੍ਹਾ ਗਏ ਹੋ?
ਹਾਂਜੀ, ਅਸੀਂ ਬਦਲੇ ਵੀ ਦੋ ਤਿੰਨ ਗੇੜੇ ਮਾਰੇ।
ਅੱਛਾ ਜੀ।
ਉੱਥੇ ਤਾਂ ਅਸੀਂ ਬਿੱਲ ਵਾਲਿਆਂ 'ਚੋਂ ਸਾਨੂੰ ਪਤਾ ਲੱਗਿਆ ਨਾ, ਅਸੀਂ ਉੱਥੇ ਤੱਕ ਦੁਪਹਿਰ ਨੂੰ ਤਾਂ ਦੁਪਹਿਰ ਨੂੰ, ਸਵੇਰ ਨੂੰ ਤਾਂ ਸਵੇਰ ਨੂੰ, ਅਸੀਂ ਇੱਦਾਂ ਹੀ ਨੱਠੇ ਹੋਆ, 15-20 ਗੇੜੇ ਤਾਂ ਅਸੀਂ ਮਾਰੇ ਦਿੱਤੇ ਹੋਣੇ ਆ।
ਹੂੰ ਹੂੰ। ਕੀ ਕਹਿੰਦੇ ਕੀ ਆ ਉਹ ਜੀ?
ਪਰ ਸਾਡੀ ਸੁਣੀ ਨਹੀਂ ਉਹਨੀ, ਕਹੀ ਜਾਂਦੇ ਆ 5 ਨੰਬਰ 'ਚ ਚੱਲ ਜਾਓ, 2 ਨੰਬਰ 'ਚ ਚੱਲ ਜਾਓ, ਇੱਦਾਂ ਉੱਥੇ ਕੋਈ ਨਹੀਂ ਪੁੱਛਦਾ ਜੀ, ਇੱਦਾਂ ਕਹਿ ਕੂ ਕੇ ਟਾਲ ਦਿੰਦੇ ਉਹ ਗੱਲ।
ਹੂੰ। ਕੀ ਲੱਗਦਾ ਹੈ, ਸਰਕਾਰਾਂ ਤਾਂ ਕਹਿੰਦੀਆਂ ਬਿੱਲ ਜ਼ੀਰੋ ਆਉਂਦਾ ਆ।
ਪਹਿਲਾਂ ਸਾਡਾ ਵੀ ਜ਼ੀਰੋ ਆਉਂਦਾ ਸੀਗਾ।
ਹੂੰ ਹੂੰ ਹੂੰ।
ਇਹ ਨਹੀਂ ਉਹ ਪੰਜਵੇਂ ਕਿ ਚੌਥੇ ਮਹੀਨੇ ਦੇ ਨਹੀਂ ਪਾਇਆ ਸਾਨੂੰ ਬਿੱਲ ਇਹ 68,000, 2000, 2,500 ਰੁਪਈਆ ਨਹੀਂ ਬਾਅਦ 'ਚ ਪਾਇਆ।
ਅੱਛਾ ਜੀ।
ਤਾਂ ਬਾਕੀ ਬਿੱਲ ਹੀ ਨਹੀਂ ਸਾਡਾ ਇਕੱਠਾ ਹੀ ਇਹ ਪਾਇਆ। ਹੁਣ ਵੀ ਸਾਨੂੰ ਲੱਗਦਾ ਨਹੀਂ ਜਿੱਦਾਂ ਇੰਨਾ ਟਾਈਮ ਪਾਇਆ ਵੀ ਇਹ ਸਾਨੂੰ ਬਿੱਲ ਹੀ ਨਹੀਂ ਪਾਉਣਾ ਆ, ਥੋੜ੍ਹੇ ਥੋੜ੍ਹੇ ਮਹੀਨਿਆਂ ਵਿੱਚ ਕਰਕੇ ਨਹੀਂ ਪਾ ਦੇਣਾ ਬਾਅਦ 'ਚ।
ਹੂੰ। ਦੇ ਦੇ ਪਾਉਂਗੇ ਬਿੱਲ ਤੁਸੀਂ?
ਸਾਡੇ 'ਚ ਹਿੰਮਤ ਹੈ ਨਹੀਂ ਇੰਨਾ ਸੱਤਰਾ। ਮੈਨੂੰ ਤਾਂ ਰਾਤ ਨੂੰ ਕਈ ਵਾਰ ਜਦੋਂ ਨੀਂਦ ਨਹੀਂ ਆਉਂਦੀ ਹੈਗੀ, ਮੈਂ ਕਿ ਪੁੱਤ ਨੂੰ ਕੀ ਦੱਸਣਾ, ਧਾਹਾਂ ਮਾਰਨ ਨੂੰ ਕਈ ਵਾਰ ਦਿਲ ਕਰਦਾ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਸਾਡਾ ਬਿੱਲ ਮਾਫ ਕੀਤਾ ਜਾਵੇ।
ਜਿਵੇਂ ਇਹ 4-5 ਮਹੀਨੇ ਹੋ ਚੱਲੇ 68,000 ਤੋਂ, ਕੀ ਉੱਤੇ ਲੱਗਦਾ ਨਹੀਂ ਵੀ ਪੈਨਲਟੀ ਵੀ ਪਾਈ ਜਾਂਦੇ ਪਏ ਉਹਨਾਂ ਨੇ? ਹੋਈ ਕੋਈ ਗੱਲ ਇੱਦਾਂ ਦੀ?
ਅਸੀਂ ਦੱਸਿਆ ਸੀਗਾ, ਅਸੀਂ ਜਦੋਂ ਨਹੀਂ ਹੋਰ ਜ਼ਿਆਦਾ ਪੈਸੇ ਪਾਏ ਸੀ, ਅਸੀਂ ਫੇਰ ਗਏ ਦੌੜੇ ਵੀ ਤੁਸੀਂ ਸਾਨੂੰ ਹੁਣ 2,500 ਰੁਪਈਆ ਕੋਈ ਜ਼ਿਆਦਾ ਪਾਤਾ ਨਹੀਂ।
ਹੂੰ ਹੂੰ ਹੂੰ।
ਉਹ ਕਹਿੰਦੇ ਕਹੀ ਜਾਂਦੇ ਕਮੇਟੀ ਬਿਠਾ ਲਾਂਗੇ, ਪਰ ਸਾਡੀ ਸੁਣੀ ਨਹੀਂ ਉਹਨੇ।